ਦੋਸਤੋ ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ Ayurveda Care Centre Chandigarh ਤੋਂ ਬੋਲ ਰਹੇ ਹਾਂ। ਹਰ ਵਾਰੀ ਬਾਰ-ਵਾਰੀ ਦੱਸੀਦਾ ਹੈ ਕਿ ਚੰਗੀਆਂ ਰੂਹਾਂ ਚੰਗਿਆਂ ਲੋਕਾਂ ਨਾਲ ਮਿਲਾਈਦਾ ਹੈ। ਚੰਗੇ ਲੋਕਾਂ ਔਰ ਚੰਗੇ ਰੂਹਾਂ ਤੋਂ ਭਾਵ ਹੁੰਦਾ ਕਿ ਜਿਹੜੇ ਸਾਡੇ ਕੋਲ ਆਪਣਾ ਇਲਾਜ ਕਰਾਉਂਦੇ ਨੇ, ਜਿਸ ਤਰੀਕੇ ਸਾਡੇ ਨਾਲ ਲੰਬਾ ਟਾਈਮ ਚੱਲਦੇ ਨੇ, ਕਿਉਂਕਿ ਸਾਡੇ ਕੋਲ ਪੰਜ ਛੇ ਮਹੀਨੇ ਇਲਾਜ ਦੇ ਲੱਗਦੇ ਨੇ। ਅਸੀਂ ਮੈਡੀਕਲ ਸਾਇੰਸ ਤੋਂ ਬਿਯੋਂਡ ਜਾ ਕੇ ਹੁਣ ਕਹਿ ਲਓ ਸ਼ਬਦ ਅੱਜ ਹੋਰ ਵੱਖਰਾ ਵਰਤੂੰਗਾ, ਇਲਾਜ ਕਰੀਦਾ ਹੈ ਕਿ ਜਦ ਸਾਇੰਸ ਜਵਾਬ ਦਿੰਦੀ ਹੈ ਤਾਂ ਸਮਾਜ ਦੇ ਨਾਲ ਕਿਆ ਬੀਤਦੀ ਹੈ ਤੇ ਉਹਨਾਂ ਦੀ ਕਿਆ ਉਮਰ, ਉਹਨਾਂ ਦੇ ਕਿਆ ਪਰਿਵਾਰ ਹੁੰਦੇ ਨੇ, ਉਹ ਕਿਸ ਤਰੀਕੇ ਪਰਿਵਾਰ ਫਿਰ ਡਿਸਟਰਬ ਹੁੰਦੇ ਇੱਕ ਪੇਸ਼ੈਂਟ ਦੇ ਨਾਲ। ਅੱਜ ਸਾਡੇ ਨਾਲ ਸਰਦਾਰ ਰਜਿੰਦਰ ਸਿੰਘ ਜੀ ਨੇ, ਪਟਿਆਲਾ ਤੋਂ ਆਉਂਦੇ ਨੇ। ਪਰਮਾਤਮਾ ਦੀ ਕਿਰਪਾ, ਬਹੁਤ ਅੱਛੀ ਸ਼ਖਸੀਅਤ, ਸਭ ਕੁਝ, ਬੱਚੇ ਸੈਟਲ, ਐਵਰੀਥਿੰਗ ਗੁੱਡ ਜਿਹਨੂੰ ਕਹਿੰਦੇ। ਇਹਨਾਂ ਦੇ ਨਾਲ ਵੀ ਦਿਲ ਦੀ ਬਿਮਾਰੀ ਲੱਗ ਗਈ ਸੀਗੀ। ਇਹ ਆਪਣੀ ਬਿਮਾਰੀ, ਆਪ ਦਾ ਰੋਗ, ਆਪ ਦਾ ਇਲਾਜ ਆਪ ਦੀ ਜ਼ੁਬਾਨੀ ਦੱਸਣਗੇ। ਮੇਰਾ ਇਹਦੇ 'ਚ ਕੋਈ ਉਹ ਨਹੀਂ ਹੋਏਗਾ, ਜਸਟ ਸਮਾਜ ਨੂੰ ਅਵੇਅਰਨੈਸ ਦੇਣੀ ਹੈ, ਇੱਕ ਅਸ਼ੋਰੈਂਸ ਦੇਣੀ ਹੈਗੀ ਕਿ ਇੰਨਾ ਵੀ ਨਾ ਡਰਿਆ ਕਰੋ ਜਿੰਨਾ ਤੁਹਾਨੂੰ ਡਰਾਇਆ ਜਾਂਦਾ ਹੈ। ਸਰਦਾਰ ਜੀ, ਜੋ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਰਕੇ ਆਪਣਾ ਸੱਚ ਨਾਲ ਚੱਲਦਾ ਵਾਸਤਾ।
ਸਤਿ ਸ਼੍ਰੀ ਅਕਾਲ ਸਭ ਨੂੰ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਤੁਹਾਨੂੰ ਬਾਪਾਂ ਬਰਾਬਰ ਸਮਝਦਾ ਮੈਂ ਜੀ, ਸਭ ਠੀਕ ਠਾਕ।
ਜੀ।
ਮੈਨੂੰ ਹਾਰਟ ਅਟੈਕ ਹੋਇਆ ਸੀਗਾ ਜੀ, ਜੋ ਕਿ ਮੇਰੀ ਪੰਜ ਛੇ ਜਗ੍ਹਾ ਤੋਂ ਬਲੋਕਿੰਗ ਸੀ ਪਚਾਨਵੇਂ ਪਰਸੈਂਟ, ਅਤੇ ਮੈਂ ਪਹਿਲਾਂ ਫੋਰਟੀ ਚੈੱਕ ਕਰਾਇਆ, ਉਹਨਾਂ ਨੇ ਮੈਨੂੰ ਜਵਾਬ ਦਿੱਤਾ। ਫਿਰ ਮੈਂ ਏਮ 'ਚ ਚੈੱਕ ਕਰਾਇਆ, ਉਹਨਾਂ ਨੇ ਮੈਨੂੰ ਜਵਾਬ ਦਿੱਤਾ। ਫਿਰ ਮਦੰਤ ਵਾਲਿਆਂ ਨੇ ਵੀ ਜਵਾਬ ਦਿੱਤਾ ਸੀਗਾ ਜੀ। ਚਲੋ ਮੈਂ ਆਪਦਾ ਦਿਲ ਛੱਡ ਗਿਆ ਸੀਗਾ। ਮੈਂ ਵਾਈਫ ਨੂੰ ਕਿਹਾ ਵੀ ਬੱਚਿਆਂ ਨੂੰ ਬੁਲਾ ਲਓ ਵੀ ਹੁਣ ਨਹੀਂ ਮੈਂ ਬਚਦਾ ਜੀ। ਚਲੋ ਮੈਨੂੰ ਕਿਤੋਂ ਡਾਕਟਰ ਸਾਹਿਬ ਦਾ ਪਤਾ ਲੱਗਿਆ, ਡਾਕਟਰ Subhash Khatana ਜੀ ਦਾ, ਅਤੇ ਮੈਂ ਇਹਨਾਂ ਕੋਲ ਆਇਆ ਤਾਂ ਇਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਪਰਵਾਹ ਨਾ ਕਰ, ਤੁਮ ਸਭ ਠੀਕ ਠਾਕ ਕਰ ਦਾਂਗੇ। ਤਾਂ ਮੈਨੂੰ ਕਹਿੰਦੇ ਛੇ ਮਹੀਨੇ ਦਵਾਈ ਖਾਣੀ ਪਊ, ਪਰ ਮੈਨੂੰ ਇਹਨਾਂ ਨੇ ਚਾਰ ਮਹੀਨਿਆਂ 'ਚ ਹੀ ਮੈਨੂੰ ਠੀਕ ਕਰਤਾ, ਜੋ ਕਿ ਮੈਂ ਹੁਣ ਟੈਸਟ ਕਰਾਏ ਆ, ਮੇਰੇ ਬਿਲਕੁਲ ਸਹੀ ਆਏ ਆ ਐਨ ਸਭ।
ਸੋ ਦੋਸਤੋ, ਇਹ ਸੀਗਾ ਕਿ ਇਹਨਾਂ ਨੂੰ ਵੱਡੇ ਇੰਸਟੀਚਿਊਟ ਕਿਸ ਤਰੀਕੇ ਕਰਕੇ ਜਵਾਬ ਦੇ ਗਏ ਸੀਗੇ ਕਿ ਤੁਹਾਡਾ ਕੋਈ ਟ੍ਰੀਟਮੈਂਟ ਹੋ ਹੀ ਨਹੀਂ ਸਕਦਾ, ਹਾਰਟ ਦੀ ਬਲੋਕੇਜ ਔਰ ਕਮਜ਼ੋਰੀ ਇੰਨੀ ਸੀਗੀ। ਅੱਜ ਇਹਨਾਂ ਦੀ ਈ ਐਫ ਬਾਵਨ ਦੀ ਇਹਨਾਂ ਨੇ ਸਾਨੂੰ ਰਿਪੋਰਟ ਦਿਖਾਈ, ਆਪਣੀ ਰਿਪੋਰਟਾਂ ਕਰਾਈਆਂ ਨੇ ਤੇ ਸਾਰੀਆਂ ਦਵਾਈਆਂ ਬੰਦ ਕੀਤੀਆਂ ਨੇ। ਹੁਣ ਤਾਂ ਚੰਗਾ ਹੀ ਸਮਾਂ ਹੋ ਗਿਆ।
ਹਾਂਜੀ ਹਾਂ, ਬਿਲਕੁਲ ਐਨ ਸਹੀ, ਬਿਲਕੁਲ ਸਭ।
ਹਾਂ, ਅੰਗਰੇਜ਼ੀ ਔਰ ਦੇਸੀ ਸਭ ਦਵਾਈਆਂ ਇਹਨਾਂ ਦੀਆਂ ਬੰਦ ਕਰਵਾਤੀਆਂ ਤੇ ਵਧੀਆ ਆਪਣਾ ਇੰਜੋਏ ਕਰਦੇ ਨੇ।
ਬਿਲਕੁਲ ਬੰਦ ਕਰਤੀ।
ਪਰਮਾਤਮਾ ਦੀ ਕਿਰਪਾ, ਜਿੰਨਾ ਕੁ ਕਹਿ ਸਕਦੇ ਹਾਂ ਅਸੀਂ ਇਹਨਾਂ ਦੇ ਬਿਹੇਵ ਦੇ ਨਾਲ ਸਾਡੇ ਪੇਸ਼ੈਂਟ ਨੇ। ਪਿੱਛੇ ਇਹਨਾਂ ਦੀ ਬੇਟੀ ਦੀ ਮੈਰਿਜ ਸੀਗੀ, ਫਿਰ ਅਸੀਂ ਰਾਤ ਨੂੰ ਇਹਨਾਂ ਦੇ ਵਿਆਹ 'ਚ ਵੀ ਗਏ ਸੀਗੇ। ਅਸੀਂ ਇੱਥੇ ਤੱਕ ਲੋਕਾਂ ਨੂੰ ਦੱਸੀਏ ਕਿ ਸਾਨੂੰ ਸਮਾਜ ਨਾਲ ਜੁੜਨਾ ਕਿੰਨਾ ਚੰਗਾ ਲੱਗਦਾ ਹੈ। ਸੋ ਤੁਹਾਨੂੰ ਬੜੇ ਖੁੱਲ੍ਹੇ ਦਿਲ ਨਾਲ, ਹੌਸਲੇ ਨਾਲ ਸੱਦਾ ਦਿੰਦਾ ਵੀ ਇੰਨਾ ਨਾ ਡਰਿਆ ਕਰੋ, ਦੁੱਖ ਤਾਂ ਦੁੱਖ ਹੀ ਹੁੰਦੇ, ਪਰ ਕੋਈ ਨਹੀਂ, ਇਲਾਜ ਵੀ ਹੁੰਦੇ ਆ। ਇਹ ਹੋਲਿਸਟਿਕ ਸਾਇੰਸ ਹੈ ਸਾਡੀ, ਬਹੁਤ ਅੱਛੇ ਪਰਮਾਤਮਾ ਦੀ ਕਿਰਪਾ ਆਯੁਰਵੇਦ ਸਾਇੰਸ ਹੈ, ਤੁਹਾਨੂੰ ਅਸੀਂ ਚੰਗਾ ਸੁੱਖ ਦਿਆਂਗੇ। ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ।
ਸਭ ਭੈਣ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਜਿਹਨੂੰ ਹਾਰਟ ਦੀ ਪ੍ਰੋਬਲਮ ਆਵੇ, ਜ਼ਰੂਰ ਡਾਕਟਰ ਸਾਹਿਬ ਨੂੰ ਜ਼ਰੂਰ ਮਿਲਣ ਆ ਕੇ।